ਬਠਿੰਡਾ ਦੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਸੰਗਤਾਂ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ ਅੰਬਾਂ ਦਾ ਬਾਗ ਅਤੇ ਇਸ ਦੇ ਵਿੱਚ ਬਠਿੰਡਾ ਸ਼ਹਿਰ ਦੀਆਂ ਸੰਗਤਾਂ ਨੇ ਦਿੱਤਾ ਪੂਰਾ ਸਹਿਯੋਗ। ਅੱਜ ਬਠਿੰਡਾ ਦੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਅੰਬਾਂ ਦਾ ਬਾਗ ਲਗਾਉਣ ਸਮੇਂ ਜਿੱਥੇ ਪਹਿਲਾਂ ਅਰਦਾਸ ਕੀਤੀ ਗਈ, ਉੱਥੇ ਪੰਜ ਪਿਆਰਿਆਂ ਵੱਲੋਂ ਬੂਟੇ ਲਾ ਕੇ ਇਹ ਬਾਗ ਲਗਾਉਣ ਦੀ ਸ਼ੁਰੂਆਤ ਕੀਤੀ ਗਈ, ਜਿੱਥੇ ਅੱਜ 40 ਦੇ ਲਗਭਗ ਬੂਟੇ ਨੇ ਅੰਬਾਂ ਦੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਲਗਾਏ ਗਏ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰਾ ਹਾਜੀ ਰਤਨ ਸਾਹਿਬ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਅੰਬਾਂ ਦਾ ਬਾਗ ਸੰਗਤਾਂ ਦੇ ਸਹਿਯੋਗ ਦੇ ਨਾਲ ਲਾਇਆ ਗਿਆ ਅਤੇ ਪੰਜ ਪਿਆਰਿਆਂ ਵੱਲੋਂ ਬੂਟੇ ਲਗਾ ਕੇ ਇਸ ਦੀ ਸ਼ੁਰੂਆਤ ਜਿਹੜੀ ਉਹ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਅਤੇ ਹੋਰ ਇੱਥੇ ਆਈਆਂ ਹੋਈਆਂ ਸੰਗਤਾਂ।
ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਦਾਸ ਭਾਈ ਹਰਜੀਤ ਸਿੰਘ, ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਮੈਂ ਕਥਾਵਾਚਕ ਦੀ ਸੇਵਾ ਨਿਭਾ ਰਿਹਾ ਜੀ। ਅੱਜ ਗੁਰਦੁਆਰਾ ਹਾਜੀ ਰਤਨ ਸਾਹਿਬ ਦੇ ਸਮੁੱਚੀ ਮੈਨੇਜਮੈਂਟ ਵੱਲੋਂ, ਬਠਿੰਡਾ ਸ਼ਹਿਰ ਦੀਆਂ ਸਮੁੱਚੀਆਂ ਹੀ ਸੰਗਤਾਂ ਵੱਲੋਂ ਸਤਿਗੁਰਾਂ ਦੇ ਆਦੇਸ਼ ਸਦਕਾ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਰਖਿਆ। ਗੁਰੂ ਪਿਆਰ ਵਾਲੀਆਂ ਸੰਗਤਾਂ ਵੱਲੋਂ ਜੋ ਅੰਬਾਂ ਦੇ ਬੂਟੇ ਗੁਰਦੁਆਰਾ ਸਾਹਿਬ ਵਿਖੇ ਲਗਾ ਕਰਕੇ ਸਾਉਣ ਦੇ ਮਹੀਨੇ ਦੇ ਵਿੱਚ ਸਤਿਗੁਰਾਂ ਦੇ ਉਪਦੇਸ਼ਾਂ ਦੀ ਸੰਭਾਲ ਕੀਤੀ ਜਾ ਰਹੀ ਹੈ। ਜਿੱਦਾਂ ਕਿ ਪਹਿਲਾਂ ਮੈਨੇਜਰ ਸਾਹਿਬ ਨੇ, ਭਾਈ ਸਾਹਿਬ ਜੀਆਂ ਨੇ ਆਪ ਨੂੰ ਦੱਸਣਾ ਕੀਤਾ, ਸਮੂਹ ਸੰਗਤਾਂ ਗੁਰੂ ਘਰ ਦੇ ਵਿੱਚ ਤਨ ਮਨ ਧਨ ਦੇ ਨਾਲ ਜੁੜਦਿਆਂ ਹੋਇਆਂ ਇਹ ਵੱਡੀ ਸੇਵਾ ਘਰ ਨੂੰ ਕਮਾ ਰਹੀਆਂ। ਸਤਿਗੁਰਾਂ ਦੇ ਵਚਨ ਨੇ ਜੀ ਕਿ ਗੁਰਮੁਖ ਸਭ ਪਵਿੱਤ ਹੈ, ਧਨ ਸੰਪੈ ਮਾਇਆ, ਹਰ ਅਰਥ ਜੋ ਖਰਚਦੇ ਦਿੰਦੇ ਸੁਖ ਪਾਇਆ। ਅਸੀਂ ਅਰਦਾਸ ਕਰਦੇ ਹਾਂ ਸਭਨਾਂ ਦੀ ਕੀਤੀ ਸੇਵਾ ਥਾਈਂ ਪਵੇ। ਸਤਿਗੁਰੂ ਸਮੂਹ ਸੰਬੰਧ ਨੂੰ ਜੋ ਸੰਬੰਧਿਤ ਸੰਗਤਾਂ ਨੇ ਅਤੇ ਸਮੂਹ ਜੋ ਪ੍ਰਬੰਧ ਹੈ, ਅੱਗੇ ਤੋਂ ਵੀ ਤਿੰਨਾਂ ਨੂੰ ਅਜਿਹੇ ਕਾਰਜ ਕਰਨ ਦੀ ਸੁਮੱਤ ਬਖਸ਼ੇ। ਭੁੱਲਾਂ ਚੁੱਕਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਮੈਂ ਜਸਕਰਨ ਸਿੰਘ ਸੀਵੀਆਂ, ਪ੍ਰਮੁੱਖ ਸੇਵਾਦਾਰ ਨਸ਼ਾ ਮੁਕਤੀ ਗੁਰਮਤਿ ਪ੍ਰਚੰਡ ਲਹਿਰ ਪੰਜਾਬ। ਜਿਹੜਾ ਇਹ ਗੁਰਦੁਆਰੇ ਦੀ ਮੈਨੇਜਮੈਂਟ ਵੱਲੋਂ ਸਰਦਾਰ ਗੁਰਸੇਵਕ ਸਿੰਘ ਕਿੰਗਰਾ ਦੀ ਅਗਵਾਈ 'ਚ ਸਮੁੱਚੀ ਬਠਿੰਡਾ ਸ਼ਹਿਰ ਦੀ ਸਮੁੱਚੀ ਸੰਗਤ ਵੱਲੋਂ ਜਿਹੜਾ ਇਹ ਕਾਰਜ ਕੀਤਾ ਜਾ ਰਿਹਾ ਦਰਖਤਾਂ ਨੂੰ ਲਾਉਣ ਦਾ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਜਿੰਨੀ ਇਸ ਦੀ ਸ਼ਲਾਘਾ ਕੀਤੀ ਜਾਵੇ ਓਨੀ ਥੋੜ੍ਹੀ ਹੈ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਦਾ ਉਪਦੇਸ਼ ਹੈ ਤੇ ਅੱਜ ਲੋੜ ਵੀ ਹੈ ਪੰਜਾਬ ਨੂੰ ਇਹਦੇ ਵਾਤਾਵਰਨ ਨੂੰ ਬਚਾਇਆ ਜਾਵੇ ਤੇ ਨਾਲ ਦੀ ਨਾਲ ਗੁਰਦੁਆਰੇ ਦੀ ਸੁੰਦਰਤਾ ਦੇ ਵਿੱਚ ਵੀ ਇਹਦੇ ਨਾਲ ਵਾਧਾ ਹੋਏਗਾ। ਬਹੁਤ ਚੰਗਾ ਉੱਦਮ ਕਰਿਆ ਇਹਨਾਂ ਨੇ, ਚੰਗੀ ਨਰਸਰੀ ਚੋਂ ਅੰਬਾਂ ਦੇ ਬੂਟੇ ਲਵਾ ਕੇ ਲਿਆ ਕੇ ਇੱਥੇ ਲਾਉਣੇ ਕਰੇ ਹੈ। ਤੇ ਮੈਂ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਨਾਂ ਦੀ ਇੱਥੋਂ ਦੀ ਮੈਨੇਜਮੈਂਟ ਨੂੰ ਕਿੰਗਰਾ ਸਾਹਿਬ ਨੂੰ ਤੇ ਬਠਿੰਡੇ ਦੀ ਸਮੁੱਚੀ ਸੰਗਤ ਨੂੰ ਵਧਾਈ ਦਿੰਨਾ ਵੀ ਅਜਿਹੇ ਕਾਰਜ ਆ ਜਿਹੜੇ ਇਹਦੀ ਇੱਥੇ ਆਰੰਭਤਾ ਕਰੀ ਹੈ, ਚਾਲੂ ਰਹਿਣੇ ਚਾਹੀਦੇ ਆ, ਕਿਉਂਕਿ ਦਰਖਤਾਂ ਦੀ ਸਾਡੇ ਬਹੁਤ ਵੱਡੀ ਘਾਟ ਹੈ। 33% ਅਸੀਂ ਘਾਟ 'ਚ ਚੱਲ ਰਹੇ ਹਾਂ, 3% ਦਰਖਤ ਆ, ਹਾਲਾਂਕਿ ਕਿਸੇ ਆਬਾਦੀ ਦੀ ਪਾਪੂਲੇਸ਼ਨ ਦੇ ਹਿਸਾਬ ਨਾਲ 33 ਤੋਂ 35% ਹੋਣੇ ਚਾਹੀਦੇ ਆ। ਤੇ ਇਸ ਕਰਕੇ ਸਾਡੇ ਭੈੜੀਆਂ ਤੋਂ ਭੈੜੀਆਂ ਬਿਮਾਰੀਆਂ ਆ ਰਹੀਆਂ। ਗੁਰੂ ਪਾਤਸ਼ਾਹ ਦਸ਼ਮੇਸ਼ ਪਿਤਾ ਕਿਰਪਾ ਕਰਨ, ਇਹ ਸਾਰੀ ਟੀਮ ਤੇ ਮਿਹਰ ਭਰਿਆ ਹੱਥ ਰੱਖਣ ਤੇ ਐਂ ਇਹ ਨਿਰੰਤਰ ਜਿਹੜਾ ਸੇਵਾ ਹੈ ਉਹ ਚੱਲੇ। ਤੇ ਸਾਰੇ ਦਰਖਤ ਅਸੀਂ ਅਰਦਾਸ ਕਰਦੇ ਹਾਂ, ਗੁਰੂ ਮਹਾਰਾਜ ਤੁਸੀਂ ਆਪ ਵਸ ਕੇ ਸਾਰੇ ਦਰਖਤ ਮੁਕੰਮਲ ਤੌਰ ਤੇ, ਪੂਰਨ ਤੌਰ ਤੇ ਇਹਨਾਂ ਨੂੰ ਤਿਆਰ ਕਰਵਾ ਲੈਣਾ ਜੀ। ਇੰਨਾ ਕਹਿੰਦਾ ਹੋਇਆ ਮੈਂ ਦੁਬਾਰਾ ਫਿਰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਸੇਵਕ ਸਿੰਘ ਕਿੰਗਰਾ, ਮੈਨੇਜਰ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਹਾਜੀ ਰਤਨ ਕਿਲ੍ਹਾ ਮੁਬਾਰਕ ਸਾਹਿਬ ਬਠਿੰਡਾ। ਅੱਜ ਬਠਿੰਡਾ ਸ਼ਹਿਰ ਦੀਆਂ ਸੰਗਤਾਂ ਵੱਲੋਂ ਸੋਹਣਾ ਉਪਰਾਲਾ ਕਰਕੇ ਵਾਤਾਵਰਨ ਦੀ ਸਾਂਭ ਸੰਭਾਲ ਨੂੰ ਮੁੱਖ ਰੱਖਦਿਆਂ ਹੋਇਆਂ ਅੰਬਾਂ ਦਾ ਬਾਗ, ਜੋ ਅੰਬਾਂ ਦੇ ਪੌਦੇ, ਅਸੀਂ ਸੜਕ ਬਣਾਈ ਹੈ ਜਿਹੜੀ ਆਪਾਂ ਨਵਾਂ ਰਸਤਾ ਬਣਾ ਰਹੇ ਹਾਂ, ਜਿਹਦੇ ਰਸਤੇ ਦੇ ਤਹਿਤ ਅਸੀਂ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ, ਲੰਗਰ ਹਾਲ, ਨਿਵਾਸ ਅਤੇ ਦਫ਼ਤਰ ਬਣਾਉਣੇ ਆ। ਉਹਨਾਂ ਦੇ ਰਸਤੇ ਦੇ ਵਿੱਚ 35 ਤੋਂ 40 ਅੰਬਾਂ ਦੇ ਦਰਖਤ ਆ ਜਿਹੜੇ ਵੱਡੇ ਵਧੀਆ ਲਿਆ ਕੇ ਮਲੇਰਕੋਟਲਾ ਨਰਸਰੀ ਦੇ ਉੱਤੇ ਲਾ ਰਹੇ ਹਾਂ। ਅਤੇ ਜੋ ਕਿ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਉਪਦੇਸ਼ ਸਦਕਾ ਵਾਤਾਵਰਨ ਨੂੰ ਸੰਭਾਲਣ ਦੇ ਸੰਬੰਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪ੍ਰਧਾਨ ਸਾਹਿਬ ਮਾਨਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਅਤੇ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੋਏ ਹੁਕਮ ਅਨੁਸਾਰ ਅੱਜ ਅਸੀਂ ਅੰਬਾਂ ਦਾ ਜੋ ਪੌਦੇ ਲਾ ਕੇ ਇਸ ਸਾਵਣ ਮਹੀਨੇ ਦੀ ਆਰੰਭਤਾ ਕੀਤੀ ਹੈ। ਜੋ ਹਰ ਸਾਲ ਪੌਦੇ ਲਾਉਣੇ ਆ, ਸਾਡੇ ਗੁਰਦੁਆਰਾ ਸਾਹਿਬ ਵੱਲੋਂ, ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ, ਬਠਿੰਡਾ ਸ਼ਹਿਰ ਦੀਆਂ ਗੁਰੂ ਸੁਸਾਇਟੀਆਂ, ਸੇਵਾ ਸੁਸਾਇਟੀਆਂ ਅਤੇ ਸਾਜੀਆਂ ਨਿਵਾਜੀਆਂ ਸੰਗਤਾਂ ਵੱਲੋਂ ਅੱਜ ਇਹ ਉਪਰਾਲਾ ਕਰਕੇ ਅੰਬਾਂ ਦੇ ਪੌਦੇ ਲਾਏ ਗਏ ਆ। ਤੇ ਇੱਕ ਦਿਨ ਅਸੀਂ ਫੇਰ ਉਪਰਾਲਾ ਕਰਕੇ ਪਰਲੀ ਸਾਈਡ ਗੁਰਦੁਆਰਾ ਸਾਹਿਬ ਹਾਜੀ ਰਤਨ ਦੇ ਜੋ ਦਾਣਾ ਮੰਡੀ ਵਾਲਾ ਗੇਟ ਆ, ਉਧਰ ਦਰਖਤ ਲਾਉਣੇ ਨੇ। ਅੱਜ ਸੰਗਤਾਂ ਨੇ ਇਕੱਤਰ ਹੋ ਕੇ ਇੱਥੇ ਦਰਖਤਾਂ ਦੀ ਸੇਵਾ ਕੀਤੀ ਹੈ ਤੇ ਸਾਨੂੰ ਬੜੀ ਖੁਸ਼ੀ ਹੈ ਤੇ ਅਸੀਂ ਸੰਗਤਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਸੰਗਤਾਂ ਨੇ ਸੇਵਾ ਕਰਨੀ ਹੈ ਪੌਦੇ ਲਗਾਉਣ ਦੀ, ਉਹ ਸਾਡੇ ਨਾਲ ਸੰਪਰਕ ਕਰਨ। ਅਸੀਂ ਜਿੱਥੇ ਵੀ ਯੋਗ ਢੁਕਵੀਂ ਥਾਂ ਹੋਊਗੀ, ਵਧੀਆ ਫਲਦਾਰ ਫੁੱਲਦਾਰ ਪੌਦੇ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।